ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਪਦਾਨ ਪਾਉਣ ਲੱਗੇ ਆ। ਤਕਰੀਬਨ ਅੱਜ ਆਪਣਾ ਜੀਰੀ ਨੂੰ ਲੱਗੀ ਨੂੰ ਚੌਂਤੀ ਪੈਂਤੀ ਦਿਨ ਦੇ ਨੇੜੇ ਹੋ ਗਈ ਆ, ਕਿਉਂਕਿ ਬੀਜ ਹੈਗਾ ਆਪਣਾ ਪੀ ਆਰ ਇੱਕ ਸੌ ਛੱਬੀ। ਇਹ 'ਚ ਪਾਉਣ ਦਾ ਸਹੀ ਸਮਾਂ ਹੀ ਹੈ ਜੀ, ਕਿਉਂਕਿ ਵਿੱਚ ਵਿੱਚ ਤਾਂ ਭਰਾ ਚਾਲੀ ਚਾਲੀ ਦਿਨ ਤੇ ਹੀ ਪਾਉਂਦੇ ਨੇ, ਪਰ ਬੀਜ ਆਪਣੇ ਹੈਗਾ ਜੀ ਪੀ ਆਰ ਇੱਕ ਸੌ ਛੱਬੀ, ਉਹਦੇ ਕਰਕੇ ਯਾਨੀ ਕਿ ਆਪਣੀ ਚੌਂਤੀ ਪੈਂਤੀ ਦਿਨ ਦੇ ਨੇੜੇ ਅੱਜ ਜੀਰੀ ਲੱਗੀ ਨੂੰ ਹੋ ਗਿਆ। ਤੇ ਜੀ ਪਦਾਨ ਪਾ ਰਹੇ ਹਾਂ ਆਪਾਂ, ਸੋਮੀ ਟੋਮੀ ਵਾਲੀ ਦੀ ਆਉਂਦੀ ਹੈ ਜੀ, Sumi Taz ਦੇ ਨਾਂ ਨਾਲ, ਯਾਨੀ ਕਿ ਬਹੁਤ ਵਧੀਆ ਬ੍ਰਾਂਡ ਆ। ਇਹ ਪਾ ਰਹੇ ਹਾਂ ਜੀ ਆਪਾਂ ਸੱਤ ਸੱਤ ਕਿਲੋ ਇੱਕ ਕਿੱਲੇ 'ਚ। ਜੇ ਗੱਲ ਕਰੀਏ ਆਪਾਂ ਵੀ ਕਿੱਲੇ 'ਚ ਇਹਦਾ ਖਰਚਾ ਕਿੰਨਾ ਕੁ ਆਉਂਦਾ, ਯਾਨੀ ਕਿ ਮੰਨ ਕੇ ਚੱਲੋ ਤੁਸੀਂ ਜੇ ਸੱਤ ਕਿੱਲੋ, ਯਾਨੀ ਕਿ ਅੱਠ ਸੌ ਰੁਪਏ ਕਿੱਲੇ ਖਰਚਾ ਆਉਂਦਾ ਇਹਦਾ ਜ਼ਰੂਰ। ਸੱਤ ਸੱਤ ਕਿੱਲੋ ਆਪਾਂ ਪਾ ਰਹੇ ਹਾਂ ਤੇ ਆਪਾਂ ਨੂੰ ਰੇਟ ਮਿਲੀ ਹੈ ਜੀ ਇਹ ਤਕਰੀਬਨ ਰੇਟ ਮਿਲੀ ਹੈ ਜੀ ਆਪਾਂ ਨੂੰ ਇੱਕ ਸੌ ਬਾਰਾਂ ਰੁਪਏ ਕਿੱਲੋ ਵਿੱਚ, ਯਾਨੀ ਕਿ ਇੱਕ ਸੌ ਪੰਦਰਾਂ ਵੀ ਦੇ ਰਹੇ ਨੇ, ਇੱਕ ਸੌ ਵੀਹ ਵੀ ਦੇ ਰਹੇ ਨੇ, ਚਲੋ ਮਾੜਾ ਮੋਟਾ ਘੱਟ ਵੀ ਹੋ ਸਕਦਾ ਕਿਤੇ, ਯਾਨੀ ਕਿ ਆਪਾਂ ਨੂੰ ਇੱਕ ਸੌ ਬਾਰਾਂ ਰੁਪਏ ਕਿੱਲੋ ਮਿਲੀ ਆ। ਜਿਵੇਂ ਕੋਈ ਦੇਸੀ ਕੰਪਨੀਆਂ ਨੂੰ ਸੌ ਰੁਪਏ ਮਿਲ ਰਹੀਆਂ ਨੇ, ਇੱਕ ਸੌ ਪੰਜ। ਆਪਾਂ ਨੇ ਘੱਟ ਵੀ ਪਾਈ ਹੈ, ਯਾਨੀ ਕਿ ਛੇ ਕਿੱਲੋ ਵੀ ਪਾ ਕੇ ਦੇਖੀ ਆ, ਕਿਉਂਕਿ ਜਿਹੜੀ ਜੀਰੀ ਆਪਣੀ ਥੋੜ੍ਹੀ ਤਕੜੀ ਆ ਉੱਥੇ ਆਪਾਂ ਪਾ ਰਹੇ ਹਾਂ ਇਹਨੂੰ ਛੇ ਕਿੱਲੋ, ਕਿਉਂਕਿ ਇਹ ਜੇ ਤੁਸੀਂ ਮੰਨ ਕੇ ਚੱਲੋ ਸੱਤ ਕਿੱਲੋ ਪਦਾਨ ਪਾਉਂਦੇ ਹੋ ਇੱਕ ਕਿੱਲੇ 'ਚ, ਤਾਂ ਇਹ ਘੱਟੋ ਘੱਟ ਪੈਂਤੀ ਕਿੱਲੋ ਯੂਰੀਆ ਜਾਂ ਚਾਲੀ ਕਿੱਲੋ ਯੂਰੀਏ ਦਾ ਕੰਮ ਕਰਦੀ ਹੈ ਇਹ, ਇੰਨਾ ਯਾਨੀ ਕਿ ਮਲਾਉਂਦੀ ਹੈ ਜੀਰੀ ਨੂੰ। ਅਤੇ ਆਪਾਂ ਪਾਈ ਕਿਵੇਂ ਜੀ, ਇਹ ਆਪਾਂ ਪਾ ਰਹੇ ਹਾਂ ਇਹਨੂੰ ਦਸ ਦਸ ਕਿੱਲੋ ਯੂਰੀਆ ਕਿੱਲੇ 'ਚ ਅਤੇ ਸੱਤ ਸੱਤ ਕਿੱਲੋ ਪਦਾਨ, ਕਿਉਂਕਿ ਦੋਨਾਂ ਚੀਜ਼ਾਂ ਨਾਲ ਛਿੱਟਾ ਵਧੀਆ ਆਉਂਦਾ। ਪਹਿਲਾਂ ਕੱਲੀ ਪਦਾਨ ਪਾਉਣ ਲੱਗੇ ਸੀਗੇ, ਪਰ ਉਹਦੇ ਨਾਲ ਪੂਰੇ ਖੇਤ 'ਚ ਛਿੱਟਾ ਨਹੀਂ ਆਉਂਦਾ ਸੀਗਾ ਵਧੀਆ। ਅਤੇ ਹੁਣ ਦਸ ਦਸ ਕਿੱਲੋ ਪਾ ਲੈਂਦੇ ਯੂਰੀਆ ਅਤੇ ਸੱਤ ਸੱਤ ਕਿੱਲੋ ਪਦਾਨ, ਅਤੇ ਛਿੱਟਾ ਆ ਜਾਂਦਾ ਜੀ ਪੂਰਾ ਵਧੀਆ। ਅਤੇ ਵੀਹ ਕੁ ਦਿਨ ਇਹਦਾ ਰਿਜ਼ਲਟ ਹੈਗਾ ਜੀ ਜ਼ਰੂਰ। ਜੇ ਗੋਬ ਦੀ ਸੁੰਡੀ ਹੋਈ ਪੱਤਾ ਲਵੇਟ। ਤਰੀਕ ਅੱਜ ਯਾਨੀ ਕਿ ਤਿੰਨ ਅਗਸਤ ਹੋ ਗਈ ਤਕਰੀਬਨ। ਅੱਜ ਤੋਂ ਮੰਨ ਕੇ ਚਲੋ ਤੇਈ ਚੌਵੀ ਅਗਸਤ ਦੇ ਲਵੇ ਫਿਰ ਆਪਾਂ ਕਰਾਂਗੇ ਸਪਰੇਅ, ਕਿਉਂਕਿ ਤੇਈ ਕੁ ਅਗਸਤ ਦੇ ਲਵੇ ਆਪਣੇ ਝੋਨੇ ਨੇ ਵਧੀਆ ਨਿਸਰ ਲੱਗ ਜਾਣਾ, ਗੋਬਾ ਜੀਆਂ ਲੱਗ ਗਿਆ ਸਟਾਰਟਿੰਗ ਚੱਕਣ। ਬਸ ਇੱਕ ਦੋ ਗੱਲ ਦਾ ਜ਼ਰੂਰ ਗੌਰ ਰੱਖਿਆ ਕਰੋ, ਜਦੋਂ ਪਦਾਨ ਪਾਉਂਦੇ ਹੋ ਉਦੋਂ ਖੇਤ ਦੇ ਵਿੱਚ ਪਾਣੀ ਜ਼ਰੂਰੀ ਹੋਣਾ ਚਾਹੀਦਾ ਬਹੱਤਰ ਕੁ ਘੰਟੇ ਲਈ। ਤੁਸੀਂ ਅਠਤਾਲੀ ਘੰਟੇ ਹੀ ਮੰਨ ਕੇ ਚੱਲੋ ਵੀ ਅਠਤਾਲੀ ਘੰਟੇ ਉਹਦੇ ਵਿੱਚ ਪਾਣੀ ਖੜ੍ਹਨਾ ਬਹੁਤ ਜ਼ਰੂਰੀ ਆ। ਸੁੱਕੇ ਤਾਂ ਇਹਦਾ ਛਿੱਟਾ ਦੇਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ। ਪਾ ਆਪਾਂ ਵੀ ਪਹਿਲੀ ਵਾਰ ਰਹੇ ਪਦਾਨ, ਕਦੇ ਪਾਈ ਤਾਂ ਨਹੀਂ ਹੈਗੀ, ਪਹਿਲੀ ਵਾਰ ਪਾ ਰਹੇ ਹਾਂ।
ਯਾਨੀ ਕਿ ਇਹ ਬਹੁਤ ਕੰਪਨੀਆਂ ਦੇ ਆਉਂਦੇ, ਸ਼੍ਰੀ ਰਾਮ ਵਾਲਿਆਂ ਦੀ ਵੀ ਆਉਂਦੀ ਹੈ ਜੀ, ਹੋਰ ਦੇਸੀ ਬਹੁਤ ਆਉਂਦੀਆਂ ਨੇ, ਪਰ ਆਪਾਂ ਪਾ ਰਹੇ ਹਾਂ ਵਧੀਆ ਬ੍ਰਾਂਡ ਆ, ਕਿਉਂਕਿ ਇਹ ਕਿਉਂਕਿ ਦੇਸੀ ਪਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਆਪਾਂ ਸੱਤ ਸੱਤ ਕਿਲੋ ਪਾ ਰਹੇ ਹਾਂ ਸਾਰੇ ਖੇਤਾਂ 'ਚ, ਪਹਿਲੀ ਵਾਰ ਪਾ ਰਹੇ ਹਾਂ ਜੀ। ਬਾਕੀ ਇਹਦਾ ਰਿਜ਼ਲਟ ਦੇਖਦੇ ਹਾਂ ਕੀ ਆ। ਬਾਕੀ ਸਪਰੇਅ ਕਰ ਦਾਂਗੇ, ਵੀਹ ਕੁ ਦਿਨ ਦੇ ਨੇੜੇ ਇਹਦਾ ਰਿਜ਼ਲਟ ਹੈਗਾ ਜ਼ਰੂਰ। ਠੀਕ, ਯਾਨੀ ਕਿ ਤਕਰੀਬਨ ਮੰਨ ਕੇ ਚੱਲੋ ਇਹਦਾ ਖਰਚਾ ਅੱਠ ਸੌ ਰੁਪਏ ਤੁਸੀਂ ਕਿੱਲੇ ਦਾ ਆਉਂਦਾ ਜ਼ਰੂਰ। ਠੀਕ ਹੈ ਜੀ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿਸੇ ਆਪਣੇ ਭਰਾ ਨੇ ਕੋਈ ਪਦਾਨ ਪਾਉਂਦਾ ਵੀ ਪਦਾਨ ਪਾਉਣ ਦਾ ਫਾਇਦਾ ਹੈਗਾ ਕਿ ਨਹੀਂ ਹੈਗਾ, ਕਿਉਂਕਿ ਆਪਾਂ ਕਦੇ ਪਹਿਲਾਂ ਪਾਈ ਤਾਂ ਹੈ ਨਹੀਂ, ਪਹਿਲੀ ਵਾਰ ਪਾ ਰਹੇ ਹਾਂ ਇਸ ਸਾਲ। ਬਾਕੀ ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।